Hello ਦੋਸਤੋ, Ruhani Guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਕਹਾਣੀ ਕਰਮਫਲ ਤੇ ਆਧਾਰਿਤ ਹੈ, ਕਰਮਾਂ ਤੇ ਆਧਾਰਿਤ ਹੈ। ਤੁਸੀਂ ਇਸ ਕਹਾਣੀ ਨੂੰ ਪੂਰਾ ਸੁਣੋ। ਕਹਾਣੀ ਦੇ ਐਂਡ ਵਿੱਚ ਤੁਹਾਨੂੰ ਇੱਕ ਵਧੀਆ ਮੈਸੇਜ ਵੀ ਜ਼ਰੂਰ ਮਿਲੇਗਾ। ਸੋ ਸ਼ੁਰੂ ਕਰਦੇ ਹਾਂ। ਦੋਸਤੋ, ਇੱਕ ਛੋਟੀ ਜਿਹੀ ਕਥਾ ਹੈ ਰਾਵਣ ਦੀ। ਰਾਵਣ ਦੇ ਨਾਲ ਜੋ ਕੁਝ ਵੀ ਹੋਇਆ, ਉਸ ਨੂੰ ਸਮਝਣ ਦੇ ਲਈ ਸਾਨੂੰ ਪਹਿਲਾਂ ਪਿੱਛੇ ਵਾਲੀ ਕਹਾਣੀ ਨੂੰ ਸਮਝਣਾ ਹੋਵੇਗਾ। ਰਾਵਣ ਦੀ ਜੋ ਭੈਣ ਸੀ ਸਰੂਪਨਖਾ, ਉਹ ਵਿਦਯੁਤ ਜੀਵਾ ਨਾਮ ਦੇ ਇੱਕ ਯੋਧਾ ਨਾਲ ਪ੍ਰੇਮ ਕਰਦੀ ਸੀ ਤੇ ਉਹਦੇ ਨਾਲ ਵਿਆਹ ਕਰਵਾ ਚੁੱਕੀ ਸੀ। ਤੇ ਜੋ ਵਿਦਯੁਤ ਜੀਵਾ ਸੀ, ਉਹ ਕਾਲਜਈ ਨਾਮ ਦੇ ਰਾਜੇ ਦੀ ਸੈਨਾ ਦਾ ਸੈਨਾਪਤੀ ਸੀ। ਤੇ ਜੋ ਰਾਵਣ ਸੀ, ਉਹ ਪੂਰੀ ਸ੍ਰਿਸ਼ਟੀ ਤੇ ਆਪਣਾ ਅਧਿਕਾਰ ਜਮਾਉਣਾ ਚਾਹੁੰਦਾ ਸੀ, ਸਾਰੇ ਸੰਸਾਰ ਉੱਤੇ ਰਾਜ ਕਰਨਾ ਚਾਹੁੰਦਾ ਸੀ। ਇਸ ਦੇ ਲਈ ਉਸਨੇ ਅਲੱਗ-ਅਲੱਗ ਰਾਜਿਆਂ ਨੂੰ ਆਪਣੇ ਅਧੀਨ ਕਰਨਾ ਸ਼ੁਰੂ ਕਰ ਦਿੱਤਾ। ਪਰ ਕਾਲਜਈ ਨੇ ਰਾਵਣ ਨੂੰ ਮਨਾ ਕਰ ਦਿੱਤਾ ਕਿ ਮੈਂ ਤੇਰੇ ਅਧੀਨ ਨਹੀਂ ਆਵਾਂਗਾ। ਇਸ ਗੱਲ ਤੋਂ ਗੁੱਸੇ ਹੋ ਕੇ, ਕ੍ਰੋਧ ਵਿੱਚ ਆ ਕੇ ਰਾਵਣ ਨੇ ਕਾਲਜਈ ਦੇ ਰਾਜ ਉੱਤੇ ਚੜ੍ਹਾਈ ਕਰ ਦਿੱਤੀ। ਰਾਵਣ ਨੂੰ ਪਤਾ ਸੀ ਕਿ ਉਹਦੀ ਭੈਣ ਦਾ ਪਤੀ ਸਾਹਮਣੇ ਵਾਲੀ ਸੈਨਾ ਦਾ ਸੈਨਾਪਤੀ ਹੈ, ਪਰ ਉਸਨੇ ਆਪਣੀ ਭੈਣ ਦੀ ਕੋਈ ਪਰਵਾਹ ਨਹੀਂ ਕੀਤੀ ਤੇ ਹੰਕਾਰ ਵਿੱਚ ਆ ਕੇ ਵਿਦਯੁਤ ਜੀਵਾ ਦਾ ਵੱਧ ਕਰ ਦਿੱਤਾ ਤੇ ਕਾਲਜਈ ਨੂੰ ਬੰਦੀ ਬਣਾ ਲਿਆ ਤੇ ਰਾਜ ਉੱਤੇ ਆਪਣਾ ਕਬਜ਼ਾ ਕਰ ਲਿਆ। ਤੇ ਜਦੋਂ ਇਹ ਖਬਰ ਸਰੂਪਨਖਾ ਤੱਕ ਪਹੁੰਚੀ ਕਿ ਉਹਦੇ ਭਰਾ ਨੇ ਹੀ ਉਹਦਾ ਸੁਹਾਗ ਉਜਾੜ ਦਿੱਤਾ ਹੈ, ਉਹਦੇ ਪਤੀ ਨੂੰ ਮਾਰ ਦਿੱਤਾ ਹੈ, ਤਾਂ ਉਹ ਬਹੁਤ ਹੀ ਕ੍ਰੋਧਿਤ ਹੋਈ, ਕਿਉਂਕਿ ਉਹ ਵਿਦਯੁਤ ਜੀਵਾ ਨਾਲ ਬਹੁਤ ਪਿਆਰ ਕਰਦੀ ਸੀ, ਪ੍ਰੇਮ ਕਰਦੀ ਸੀ। ਤੇ ਸਰੂਪਨਖਾ ਚਾਹ ਕੇ ਵੀ ਰਾਵਣ ਦਾ ਕੁਝ ਨਹੀਂ ਵਿਗਾੜ ਸਕਦੀ ਸੀ, ਕਿਉਂਕਿ ਰਾਵਣ ਬਹੁਤ ਹੀ ਸ਼ਕਤੀਸ਼ਾਲੀ ਸੀ। ਇਸ ਲਈ ਮਨ ਹੀ ਮਨ ਉਸਨੇ ਰਾਵਣ ਨੂੰ ਸ਼ਰਾਪ ਦਿੱਤਾ ਕਿ ਜਿਸ ਤਰੀਕੇ ਨਾਲ ਤੂੰ ਮੇਰੇ ਪਤੀ ਨੂੰ ਮਾਰਿਆ ਹੈ, ਤੂੰ ਮੇਰੇ ਪਤੀ ਦੀ ਮੌਤ ਦਾ ਕਾਰਨ ਬਣਿਆ ਹੈ, ਉਸੇ ਤਰ੍ਹਾਂ ਹੀ ਮੈਂ ਵੀ ਤੇਰੀ ਮੌਤ ਦਾ ਕਾਰਨ ਬਣਾਂਗੀ। ਤੇ ਫਿਰ ਥੋੜ੍ਹਾ ਚਿਰ ਸਰੂਪਨਖਾ ਲੰਕਾ ਵਿੱਚ ਰਹੀ। ਉਹਦੇ ਬਾਅਦ ਉਹ ਭਾਰਤ ਦੇ ਦੱਖਣ ਦੇ ਜੰਗਲਾਂ ਵਿੱਚ ਆ ਕੇ ਰਹਿਣ ਲੱਗ ਪਈ। ਉਦੋਂ ਹੀ ਉਸ ਨੂੰ ਪਤਾ ਲੱਗਿਆ ਕਿ ਕੋਈ ਜੰਗਲ ਵਿੱਚ ਬਨਵਾਸ ਕੱਟਣ ਦੇ ਲਈ ਆਇਆ ਹੈ, ਜੋ ਰਾਵਣ ਤੋਂ ਕਈ ਗੁਣਾ ਸ਼ਕਤੀਸ਼ਾਲੀ ਹੈ, ਜਿਹਦਾ ਨਾਮ ਹੈ ਸ਼੍ਰੀ ਰਾਮ, ਜੋ ਆਪਣੀ ਪਤਨੀ ਤੇ ਭਰਾ ਦੇ ਨਾਲ ਬਨਵਾਸ ਕੱਟਣ ਦੇ ਲਈ ਆਇਆ ਹੈ। ਤੇ ਫਿਰ ਉਦੋਂ ਹੀ ਸਰੂਪਨਖਾ ਨੇ ਸਾਰਾ ਖੇਲ ਰਚਿਆ। ਉਸਨੇ ਇੱਕ ਸੁੰਦਰ ਔਰਤ ਦਾ ਰੂਪ ਧਾਰਨ ਕਰ ਲਿਆ ਤੇ ਉਹ ਰਾਮ ਜੀ ਨੂੰ ਮੋਹਿਤ ਕਰਨ ਦੇ ਲਈ ਗਈ, ਪਰ ਰਾਮ ਜੀ ਪਤਨੀ ਵਰਤਾ ਸੀ, ਉਹਨਾਂ ਨੇ ਮਨਾ ਕਰ ਦਿੱਤਾ। ਤੇ ਫਿਰ ਉਹ ਲਕਸ਼ਮਣ ਜੀ ਦੇ ਕੋਲ ਗਈ, ਉਹਨਾਂ ਨੇ ਵੀ ਮਨਾ ਕਰ ਦਿੱਤਾ। ਤੇ ਫਿਰ ਉਸ ਨੂੰ ਜਦੋਂ ਕੁਝ ਸਮਝ ਨਹੀਂ ਆਇਆ ਕਿ ਹੁਣ ਉਹ ਕੀ ਕਰੇ, ਫਿਰ ਉਸਨੇ ਸੀਤਾ ਜੀ ਉੱਤੇ ਵਾਰ ਕਰਨਾ ਚਾਹਿਆ। ਉਦੋਂ ਲਕਸ਼ਮਣ ਜੀ ਨੇ ਉਹਦਾ ਨੱਕ ਕੱਟ ਦਿੱਤਾ। ਉਸ ਦੇ ਬਾਅਦ ਸਰੂਪਨਖਾ ਭੱਜ ਕੇ ਰਾਵਣ ਦੇ ਕੋਲ ਗਈ ਤੇ ਜਾ ਕੇ ਕਹਿਣ ਲੱਗੀ ਕਿ ਤੂੰ ਤਾਂ ਇੱਥੇ ਬੈਠਾ ਹੈ ਤੇ ਤੇਰੀ ਭੈਣ ਦਾ ਕਿਸੇ ਨੇ ਨੱਕ ਕੱਟ ਦਿੱਤਾ ਹੈ।
ਤੇਰੇ ਤੋਂ ਜ਼ਿਆਦਾ ਸ਼ਕਤੀਸ਼ਾਲੀ ਉੱਥੇ ਜੰਗਲ ਵਿੱਚ ਬੈਠਾ ਹੈ, ਤੂੰ ਤਾਂ ਆਪਣੀ ਤਾਕਤ ਦੇ ਨਸ਼ੇ ਵਿੱਚ ਐਵੇਂ ਹੀ ਚੂਰ ਹੋਇਆ ਪਿਆ ਹੈ ਤੇ ਉਸ ਦੀ ਪਤਨੀ ਇੰਨੀ ਸੁੰਦਰ ਹੈ, ਉਹ ਤਾਂ ਤੇਰੀ ਪਤਨੀ ਹੋਣੀ ਚਾਹੀਦੀ ਸੀ, ਤੇਰੀ ਰਾਣੀ ਬਣਨੀ ਚਾਹੀਦੀ ਸੀ। ਤੂੰ ਕੀ ਕਰੇਂਗਾ ਪੂਰੇ ਸੰਸਾਰ ਉੱਤੇ ਆਪਣਾ ਹੱਕ ਜਤਾ ਕੇ, ਜੇਕਰ ਉਹ ਸੁੰਦਰ ਔਰਤ ਤੇਰੇ ਮਹਿਲ ਵਿੱਚ ਨਹੀਂ ਹੈ? ਤਾਂ ਉਦੋਂ ਰਾਵਣ ਦੀ ਬੁੱਧੀ ਭ੍ਰਿਸ਼ਟ ਹੋ ਗਈ। ਉਹ ਆਪਣੀ ਭੈਣ ਦੀਆਂ ਗੱਲਾਂ ਵਿੱਚ ਆ ਗਿਆ ਤੇ ਆਪਣੇ ਤਾਕਤ ਦੇ ਨਸ਼ੇ ਵਿੱਚ ਚੂਰ ਹੋ ਕੇ ਉਹ ਪਹੁੰਚਿਆ ਸੀਤਾ ਜੀ ਦਾ ਅਪਹਰਨ ਕਰਨ ਦੇ ਲਈ ਤੇ ਉਹ ਸੀਤਾ ਜੀ ਨੂੰ ਲੰਕਾ ਲੈ ਆਇਆ। ਤੇ ਫਿਰ ਸ਼੍ਰੀ ਰਾਮ ਜੀ ਨੇ ਲੰਕਾ ਉੱਪਰ ਚੜ੍ਹਾਈ ਕੀਤੀ। ਬਹੁਤ ਹੀ ਭਿਅੰਕਰ ਯੁੱਧ ਹੋਇਆ ਤੇ ਰਾਵਣ ਨੇ ਆਪਣੀ ਪੂਰੀ ਤਾਕਤ ਲਗਾ ਦਿੱਤੀ, ਪਰ ਉਹ ਸੱਚ ਨੂੰ ਹਰਾ ਨਹੀਂ ਸਕਿਆ, ਸੱਚ ਨੂੰ ਦਬਾ ਨਹੀਂ ਸਕਿਆ। ਤੇ ਫਿਰ ਸ਼੍ਰੀ ਰਾਮ ਜੀ ਨੇ ਲੰਕਾ ਨੂੰ ਤਹਿਸ ਨਹਿਸ ਕਰ ਦਿੱਤਾ ਤੇ ਰਾਵਣ ਦਾ ਵੱਧ ਕਰ ਦਿੱਤਾ। ਦੋਸਤੋ, ਜੇਕਰ ਰਾਵਣ ਸਰੂਪਨਖਾ ਦੇ ਪਤੀ ਨੂੰ ਨਾ ਮਾਰਦਾ ਤਾਂ ਸਰੂਪਨਖਾ ਵੀ ਰਾਵਣ ਦੀ ਮੌਤ ਦਾ ਕਾਰਨ ਨਾ ਬਣਦੀ ਤੇ ਅੱਜ ਲੋਕ ਰਾਵਣ ਨੂੰ ਇੱਕ ਯੋਧਾ, ਇੱਕ ਭਗਤ ਦੇ ਰੂਪ ਵਿੱਚ ਜਾਣਦੇ ਹੁੰਦੇ, ਕਿਉਂਕਿ ਉਸ ਦੇ ਵਿੱਚ ਕਮੀ ਸਿਰਫ ਇੱਕ ਸੀ ਪਰ ਖੂਬੀਆਂ ਬਹੁਤ ਸਾਰੀਆਂ ਸਨ। ਤਾਂ ਦੋਸਤੋ, ਇਹ ਛੋਟੀ ਜਿਹੀ ਕਹਾਣੀ ਸਾਨੂੰ ਸਿਰਫ ਇਹੀ ਸਮਝਾਉਂਦੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਜੈਸੇ ਕਰਮ ਕਰਦੇ ਹਾਂ, ਉਹ ਕਰਮ ਸਾਡੇ ਕੋਲ ਵਾਪਸ ਜ਼ਰੂਰ ਆਉਂਦੇ ਹਨ। ਇਸ ਲਈ ਦੋਸਤੋ, ਆਪਣੇ ਕਰਮਾਂ ਦਾ ਖੇਲ ਸਮਝਣਾ ਸ਼ੁਰੂ ਕਰੋ, ਪਰਮਾਤਮਾ ਦੀ ਰਜ਼ਾ ਵਿੱਚ ਚੱਲਣਾ ਤੇ ਨਾਮ ਜਪਣਾ ਸ਼ੁਰੂ ਕਰੋ ਤੇ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰੋ। ਦੋਸਤੋ, ਇਨਸਾਨ ਕਦੇ ਵੀ ਕੋਈ ਮਾੜਾ ਨਹੀਂ ਹੁੰਦਾ, ਬਲਕਿ ਇਨਸਾਨ ਦੁਆਰਾ ਕੀਤੇ ਗਏ ਕਰਮ ਮਾੜੇ ਹੁੰਦੇ ਹਨ। ਜੇਕਰ ਇਨਸਾਨ ਨੂੰ ਤੇ ਉਹਦੇ ਕਰਮਾਂ ਨੂੰ ਅਲੱਗ-ਅਲੱਗ ਕਰ ਦਿੱਤਾ ਜਾਵੇ ਤਾਂ ਉਹ ਵੀ ਪਾਕ ਪਵਿੱਤਰ ਬਣ ਜਾਵੇਗਾ। ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।